ਪੰਜਾਬ ਸਰਕਾਰ ਨੇ ਭੇਜਣਾ ਹੁੰਦੇ ਨੇ ਤਿੰਨ ਨਾਮ, ਜਿਨ੍ਹਾਂ ਚੋਂ ਇੱਕ ਅਧਿਕਾਰੀ ਫਿਰ ਚੋਣ ਕਮਿਸ਼ਨ ਵਜੋਂ ਗੁਰਦੁਆਰਾ ਚੋਣ ਕਮਿਸ਼ਨ ਦਾ ਚੁਣਿਆ ਜਾਂਦਾ। ਐਸ ਐਸ ਸਾਰੋ ਸਾਹਿਬ ਦਾ ਕਾਰਜਕਾਲ ਜੂਨ ਚ ਮੁੱਕ ਗਿਆ ਤੇ ਉਹ ਤੋਂ ਬਾਅਦ ਅਜੇ ਤੱਕ ਤਿੰਨ ਨਾਮ ਭੇਜੇ ਨਹੀਂ, ਹੈਨਾ।
ਹੂੰ ਹੂੰ
ਪਹਿਲਾਂ ਵੀ ਚਾਰ ਚਾਰ ਪੰਜ ਪੰਜ ਸਾਲ ਇਹ ਪੋਸਟ ਖਾਲੀ ਰਹੀ ਆ। ਤੇ ਹੁਣ ਜੇ ਪੰਜਾਬ ਸਰਕਾਰ ਨਾਮ ਨਹੀਂ ਭੇਜ ਰਹੀ, ਅਗਲੇ ਸੋਚਦੇ ਕਿ ਆਪਾਂ ਕਾਹਨੂੰ ਇਸ ਬਖੇੜੇ 'ਚ ਪੈਣਾ, ਐਵੇਂ ਜੇ ਹੁਣ sgpc ਦੀ ਚੋਣ ਹੋ ਜਵੇ, ਹੈ ਨਾ, ਵੀਹ ਸੌ ਸਤਾਈ ਤੋਂ ਪਹਿਲਾਂ, ਤਾਂ ਫਿਰ ਕਿਤੇ ਐ ਨਾ ਹੋਵੇ ਕਿ ਜਿਹੜਾ ਉਹ 'ਚ ਜਿੱਤ ਗਿਆ ਉਹਦੀ ਗੱਲ ਤੁਰ ਪਊਗੀ, ਆਪਾਂ ਪਿੱਛੇ ਰਹਿ ਜਾਈਏ। ਕਿਉਂਕਿ ਇਸ ਵਾਰ ਪੁਰਾਣਾ akali dal ਬਾਦਲ ਧਿਰ ਤਾਂ ਲੜੂਗਾ ਹੀ ਲੜੂਗਾ ਪੂਰੀ ਤਿਆਰੀ ਨਾਲ, ਨਵਾਂ akali dal ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਵੀ ਤਿਆਰੀ ਹੈ, ਅੰਮ੍ਰਿਤਪਾਲ ਸਿੰਘ ਦੀ ਧਿਰ ਦੀ ਵੀ ਤਿਆਰੀ ਹੈ, ਹੈਂ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਲੰਮੇ ਸਮੇਂ ਤੋਂ ਲੱਗੇ ਨੇ, ਹੈ ਨਾ।
ਹੂੰ ਹੂੰ
ਤੇ ਇਹ ਤੋਂ ਇਲਾਵਾ ਮਤਲਬ ਕਿ ਅੰਮ੍ਰਿਤਸਰ ਮਾਨ ਦਲ ਵੀ ਲੜਦਾ ਹੈ, ਤੇ ਸੰਤ ਸਮਾਜ ਕਦੇ ਬਾਦਲ ਧਿਰ ਵੱਲੋਂ ਲੜਦਾ ਰਿਹਾ, ਹੁਣ ਪਤਾ ਨਹੀਂ ਕਿੱਧਰੋਂ ਲੜੇ ਹੈ।
ਜੀ।
ਸੋ ਇਸ ਲਈ ਮਤਲਬ ਕਿੰਨੇ ਸਾਰਿਆਂ ਦੀ ਨਜ਼ਰ, ਤੇ ਇਸ ਲਈ ਮਾਨ ਦਲ ਨੂੰ ਡਰ ਲੱਗਦਾ ਕਿ ਜੇ ਕਿਤੇ ਚੋਣਾਂ ਹੋ ਗਈਆਂ, ਕਿਤੇ ਜਿਹੜਾ sgpc ਲੈ ਗਿਆ, ਕੱਲ੍ਹ ਨੂੰ ਉਹਦੀ ਚਰਚਾ ਪੰਜਾਬ 'ਚ ਤੁਰ ਪਈ, ਕਿਤੇ ਉਲਟ ਨਾ ਹੋ ਜਾਵੇ ਗੇਮ।
ਹੂੰ ਹੂੰ ਜੀ।
ਤੇ ਕੇਂਦਰ ਇਹ ਦੇਖੀ ਜਾਂਦੀ ਆ ਕਿ ਚੋਣਾਂ ਉਸ ਸਮੇਂ ਕਰਾਈਏ ਜਦੋਂ ਸਾਨੂੰ ਗਰੰਟੀ ਹੋ ਜਾਵੇ ਕਿ ਸਾਡੇ ਵਾਲੇ ਜਿੱਤ ਕੇ ਆਉਣਗੇ, ਮਤਲਬ ਜਿਹੜੇ ਉਹਨਾਂ ਦੇ ਕੰਟਰੋਲ 'ਚ ਰਹਿਣ।
ਹੂੰ ਹੂੰ
ਬੀਜੇਪੀ ਆਪਣੇ ਕੰਟਰੋਲ ਵਾਲੀ ਧਿਰ ਨੂੰ ਲਿਆਉਣਾ ਚਾਹੁੰਦੀ ਆ ਨਾ, ਤੇ ਇਹਦਾ ਮਤਲਬ ਇਹ ਮੰਨੀਏ ਕਿ ਉਹਨਾਂ ਨੂੰ ਹੁਣ ਲੱਗਦਾ ਕਿ ਹੁਣ ਵਾਲੀ ਧਿਰ ਸਾਡੇ ਕੰਟਰੋਲ 'ਚ ਆ ਜੀ।
ਜੀ ਜੀ ਜੀ। ਹੂੰ ਹੂੰ।
ਤੇ ਬਾਦਲ ਧਿਰ ਇਸੇ ਡਰ 'ਚੋਂ ਮੰਗ ਨਹੀਂ ਕਰਦੀ ਕਿ ਨਾ ਬਈ ਮਸਾਂ ਤਾਂ ਇੱਕ ਚੀਜ਼ ਆਪਣੇ ਕੋਲ ਹੈਗੀ ਆ, ਕਿਤੇ ਇਹ ਗੋਲਕ ਵਾਲੀਆਂ ਕੁੰਜੀਆਂ ਵੀ ਚੱਲੀਆਂ ਫਿਰ ਕੀ ਕਰਾਂਗੇ।